ਜਾਂ ਘਰ 'ਚ ਇਹ ਰਹੂਗੀ ਜਾਂ ਮੈਂ ਰਹੂੰਗੀ।
ਉਹ ਚੱਲ ਇਦਾਂ ਨਹੀਂ ਕਰੀਦਾ ਇਹਦਾ। ਰੁਪਿੰਦਰ ਚੱਲ ਆ ਤੂੰ।
ਉਹ ਮੰਮੀ ਆ ਜਾ ਗਾ, ਐਵੇਂ ਤਮਾਸ਼ਾ ਨਹੀਂ ਲਾ ਕੇ ਦੱਸੀਦਾ ਹੀਦਾ ਲੋਕਾਂ ਨੂੰ।
ਮੈਂ ਨਾ ਬੇਇੱਜ਼ਤੀ ਕਰਾ ਕੇ ਇਸ ਘਰ 'ਚ ਨਹੀਂ ਰਹਿ ਸਕਦੀ। ਜਾਂ ਤੇ ਘਰ 'ਚ ਹੁਣ ਇਹ ਰਹੂਗੀ ਤੇ ਜਾਂ ਮੈਂ। ਇਹ ਫੈਸਲਾ ਤੁਸੀਂ ਪਿਓ ਪੁੱਤ ਕਰ ਲਓ ਦੋਵੇਂ।
ਇਹ ਰੁਪਿੰਦਰ ਨੇ ਹੁਣ ਇੱਥੇ ਰਹਿਣਾ ਵਾ, ਕਿੱਥੇ ਜਾਣਾ ਵਾ ਉਹਨੇ?
ਨਹੀਂ, ਮੈਂ ਇਹਨੂੰ ਵਿਆਹ ਕੇ ਲਿਆਈ ਹਾਂ, ਘਰ ਰੱਖਣ ਲਈ ਲਿਆਈ ਹਾਂ, ਪਰ ਇਹਦੇ ਕੰਮ ਜਿਹੜੇ ਨਾ ਉਹ ਘਰ ਰਹਿਣ ਵਾਲੇ ਨਹੀਂ ਹੈਗੇ। ਉਦੋਂ ਤੇਰੇ ਕੋਲ ਸਮਝਾਇਆ ਗਿਆ।
ਨਾਲੇ ਡੈਡੀ ਇਹ ਚ ਗਲਤੀ ਵੀ ਕੀ ਆ?
ਗਲਤੀ ਕੀ ਨਹੀਂ ਗੀ? ਜਦੋਂ ਮੈਂ ਰੋਕਿਆ ਸੀ ਵੀ ਨਹੀਂ ਉਹਨਾਂ ਦੇ ਘਰ ਜਾਣਾ ਤੇ ਨਹੀਂ ਉਹਨਾਂ ਦੇ ਕੰਮਾਂ ਵਿੱਚ ਦਖਲਅੰਦਾਜ਼ੀ ਦੇਣੀ, ਤੇ ਇਹਨੂੰ ਕੀ ਲੋੜ ਪਈ ਸੀ ਉਹਨਾਂ ਦਾ ਰਿਸ਼ਤਾ ਕਰਾਉਣ ਦੀ?
ਉਹ ਚੱਲ ਜੇ ਕਰਾਤਾ ਮਾੜਾ ਕਰਤਾ ਉਹਨੇ।
ਤੁਹਾਨੂੰ ਤਾਂ ਮਾੜਾ ਕੋਈ ਲੱਗਦਾ ਹੀ ਨਹੀਂਗਾ, ਪਤਾ ਤੁਹਾਨੂੰ ਸਭ ਕੁਝ ਹੈਗਾ ਸੀ। ਤੁਸੀਂ ਮੇਰੇ ਤੋਂ ਨਾ ਪਰਦਾ ਪਾ ਕੇ ਰੱਖਿਆ।
ਚੱਲ ਜੇ ਹੁਣ ਤੈਨੂੰ ਪਤਾ ਲੱਗ ਗਿਆ ਤੇ ਹੁਣ ਰੌਲੀ ਪਾਈ ਜਾਣੀ ਆ।
ਨਹੀਂ, ਰੌਲੀ ਪਾਉਣ ਡਈ ਆ, ਇਹਦੇ ਘਰ 'ਚ ਬਹਿ ਕੇ ਸਮਝਾਉਣ ਡਈ ਆ। ਚੰਗੀ ਗੱਲ ਹੈ ਅਲੀ ਸਮਝਦੇ ਹੋਣੇ ਤੇ।
ਉਹਨਾਂ ਹੁਣ ਕੁੜੀ ਦਾ ਵਿਆਹ ਰੱਖਿਆ ਵਾ, ਆਪਣੇ ਘਰ ਖੱਪ ਨਾ ਪਾਓ।
ਨਹੀਂ, ਵਿਆਹ ਰੱਖਿਆ ਤੇ ਖੱਪ ਨਾ ਪਾਓ। ਉਦੋਂ ਨਾ ਸੋਚਿਆ ਨੇ ਵੀ ਮੈਂ ਆਪਣੀ ਸੱਸ ਮਾਂ ਨੂੰ ਪੁੱਛਾਂ ਜਾਂ ਦੱਸਾਂ। ਲੜਾਈ ਤੇ ਘਰ 'ਚ ਇਹਨੇ ਪਵਾਈ ਹੈ ਤੇ ਦੁਬਾਰੇ ਤੁਸੀਂ ਮੇਰੇ ਹੋਏ ਜੇ।
ਉਹ ਮੰਮੀ ਡੈਡੀ ਨਾਲ ਸਲਾਹ ਕੀਤੀ ਸੀ ਅਸੀਂ ਪਹਿਲਾਂ ਸਾਰੀ, ਫੇਰ ਹੀ ਕੰਮ ਤੋਰਿਆ ਸੀ ਅਸੀਂ ਅੱਗੇ।
ਤੂੰ ਤਾਂ ਚੁੱਪ ਹੀ ਰਹਿ, ਤੂੰ ਉਹਨੂੰ ਨਹੀਂ ਕੋਈ ਕਹਿ ਸਕਦਾ। ਮਾਂ ਦਾ ਕਸੂਰ ਕੱਢਿਆ ਕਰ।
ਉਹਨੂੰ ਉਹਨੇ ਕੀ ਕਹਿਣਾ ਹੁਣ?
ਨਹੀਂ, ਇਹਦਾ ਫਰਜ਼ ਨਹੀਂ ਬਣਦਾ ਉਹਨੂੰ ਡੱਕਣ ਦਾ ਵੀ ਸਾਡੀ ਨਾਲ ਘੱਟ ਬਣਦੀ ਹੈ, ਜਾਂ ਜੋ ਮੰਮੀ ਕਹਿੰਦੀ ਤੂੰ ਉਹ ਮੰਨਿਆ ਕਰ। ਇਹ ਹੋਰ ਉਹਨੂੰ ਹਲਾਸ਼ਰੇ ਦਿੰਦਾ ਰਿਹਾ।
ਉਹ ਆਪਣੇ ਹੀ ਆ, ਉਹ ਬਗਾਨੇ ਆ? ਕੀ ਹੋ ਗਿਆ, ਮਾੜਾ ਕਰਤਾ ਉਹਨਾਂ?
ਉਹ ਬਸ ਕਰੋ, ਹੋਰ ਆਪਣੇ ਬਣਾਈ ਜਾਓ ਉਹਨਾਂ ਨੂੰ। ਜਦੋਂ ਮੈਨੂੰ ਨਹੀਂ ਚੰਗੇ ਲੱਗਦੇ, ਨਹੀਂ ਲੱਗਦੇ ਬਸ। ਤੁਸੀਂ ਆਪਣੇ ਘਰ ਦਾ ਸੁੱਖ ਵੇਖਣਾ ਕਿ ਉਹਨਾਂ ਦੇ ਘਰ ਦਾ ਵੇਖਣਾ?
ਤੈਨੂੰ ਨਹੀਂ ਚੰਗੇ ਲੱਗਦੇ ਤੂੰ ਨਾ ਜਾਈਂ ਬਸ।
ਮੈਂ ਨਾ ਜਾਣਾ ਨਾ ਜਾਣ ਦੇਣਾ, ਨਾ ਲਵੇ ਕਿੱਦਾਂ ਕੋਈ ਜਾਣਦਾ ਲੈਂਦਾ। ਸੌ ਗੱਲਾਂ ਦੀ ਇੱਕੋ ਗੱਲ, ਮੈਂ ਇਹਨੂੰ ਘਰ ਨਹੀਂ ਰੱਖਣਾਗਾ।
ਕਿਉਂ ਘਰ ਕਿਉਂ ਨਹੀਂ ਰੱਖਣਾ ਇਹਨੂੰ?
ਨਹੀਂ, ਇਹਨੂੰ ਮੈਂ ਆਪਣੇ ਲਈ ਤੋਰਨ ਡਈ ਹਾਂ ਤਾਂ ਘਰ ਦਾ ਕੋਈ ਬਣਿਆ ਹੀ ਆ ਨਾ। ਵੇਖਣ ਡੇ ਜੇ ਲਾਗੇ ਗੁਆਂਢ ਕੀ ਬਣਿਆ, ਘਰ ਕੁੱਲਾ ਉਹਨਾਂ ਕੋਲ ਨਹੀਂ ਬਣਿਆ।
ਨਹੀਂ ਤੇ ਉਹ ਜਾਣ ਡਈ ਆ।
ਇਹ ਉਹਨਾਂ ਦੀ ਸੰਗਤ ਵਿੱਚ ਜਾਣ ਡਈ ਆ ਤੇ ਉਹ ਘਰ ਮੁੜ ਕੇ ਪਵਾੜੇ ਪਾਇਆ ਕਰੂਗੀ।
ਮੰਮੀ ਜਦੋਂ ਦਾ ਵਿਆਹ ਹੋਇਆ ਉਦੋਂ ਦੀ ਤੇ ਵਿਚਾਰੀ ਗਈ ਨਹੀਂ ਉੱਧਰ।
ਤੂੰ ਉਹਨੂੰ ਰੋਕਿਆ ਸੀ ਜਾਣ ਤੋਂ, ਗਈ ਕਿਉਂ ਨਹੀਂ ਗਈ? ਤੇਰਾ ਖਿਆਲ ਮੈਨੂੰ ਕੋਈ ਪਤਾ ਨੀ ਲੱਗਦਾ?
ਉਹ ਡੈਡੀ ਜੀ ਤੁਸੀਂ ਸਮਝਾਓ ਕੁਛ।
ਨਹੀਂ, ਡੈਡੀ ਹੁਣ ਕੀ ਸਮਝਾਏ?
ਗੱਲ ਸੁਣ ਲੈ ਮੇਰੀ,
ਡੈਡੀ ਤੂੰ ਪਹਿਲਾਂ ਸਮਝਾ ਲਿਆ ਨਾ ਬਥੇਰਾ।
ਤੂੰ ਬਹਿ ਜਾ ਹੁਣ, ਰਮਾਨ ਨਾਲ ਬਹਿ ਜਾ, ਠੀਕ ਆ? ਉਹਨੇ ਇੱਥੇ ਰਹਿਣਾ ਵਾ।
ਜੇ ਇਹਨੇ ਇਸ ਘਰ 'ਚ ਰਹਿਣਾ ਨਾ ਤੇ ਫਿਰ ਮੇਰੀ ਇੱਕੋ ਸ਼ਰਤ ਆ, ਇਹ ਮੇਰੇ ਸਾਹਮਣੇ ਫੋਨ ਕਰੇ ਉਹਨਾਂ ਨੂੰ, ਮੈਂ ਉੱਥੇ ਰਿਸ਼ਤਾ ਨਹੀਂ ਗਾ ਹੋਣ ਦੇਣਾ। ਨਾ ਕਰ ਉਹਨਾਂ ਨੂੰ।
ਮੰਮੀ ਇਹ ਕਿਦਾਂ ਦੀਆਂ ਗੱਲਾਂ ਕਰਨ ਦੇ ਜੇ? ਲੋਕੀ ਦੇ ਦੋ ਸਿਰ ਜੋੜਦੇ ਆ ਤੇ ਤੁਸੀਂ ਤੋੜਨ ਦੇ ਜੇ। ਨਾਲੇ ਸਾਰੇ ਕੰਮ ਤੇ ਹੋਏ ਆ ਹੁਣ।
ਮੰਮੀ ਜੀ, ਮੇਰੀ ਸੁਣੋ ਗੱਲ, ਇਹ ਕੰਮ ਨਾ ਕਰੋ। ਹੁਣ ਸਾਰੇ ਕੰਮ ਤੇ ਹੋ ਗਏ ਆ, ਹੁਣ ਇਦਾਂ ਤਾਂ ਨਾ ਕਰੋ। ਕਰਾਉਣ ਦੋ ਹਾਂ ਰਿਸ਼ਤਾ।
ਤੂੰ ਮੈਨੂੰ ਦੱਸਿਆ ਨਹੀਂ, ਮੈਨੂੰ ਪੁੱਛਿਆ ਨਹੀਂ ਰਿਸ਼ਤਾ ਕਰਾਉਣ ਲੱਗਿਆ, ਉਦੋਂ ਨਹੀਂ ਤੇਰਾ ਦਿਮਾਗ ਕੰਮ ਕਰਦਾ?
ਮੰਮੀ ਜੀ, ਹੁਣ ਸਾਰੀਆਂ ਤਿਆਰੀਆਂ ਹੋਈਆਂ ਵਾ, ਹੁਣ ਮੈਂ ਕਿੱਦਾਂ ਨਾ ਕਰਦਾ? ਤੁਸੀਂ ਆਪ ਹੀ ਸੋਚੋ, ਰਿਸ਼ਤੇਦਾਰੀ ਦਾ ਕੰਮ ਵਾ।
ਕੰਨ ਖੋਲ ਕੇ ਮੇਰੀ ਗੱਲ ਸੁਣ ਲਾ, ਫੋਨ ਕਰਦੇ ਉਹਨਾਂ ਨੂੰ, ਮੈਂ ਉੱਥੇ ਵਿਆਹ ਨਹੀਂ ਹੋਣ ਦੇਣਾ।
ਮੰਮੀ ਜੀ, ਫਿਰ ਕੀ, ਉਹ ਵੀ ਆਪਣੇ ਹੀ ਆ, ਕਿਹੜੇ ਬਗਾਨੇ ਆ? ਤੁਸੀਂ ਕਿਉਂ ਇਦਾਂ ਕਰਨ ਦੇ ਆ?
ਜੇ ਤੈਨੂੰ ਮਗਰੋਂ ਆਣ ਕੇ ਜ਼ਿਆਦਾ ਪਤਾ ਲੱਗਿਆ ਵੀ ਉਹ ਆਪਣੇ ਨੇ, ਮੈਂ ਨਹੀਂ ਉੱਥੇ ਵਿਚਾਰਨ ਡਈ ਉਹਨਾਂ ਦੇ ਨਾਲ। ਸਿਆਣੀ ਵੱਡੀ ਆਈ ਆ।
ਗੱਲ ਸੁਣ ਲੈ ਮੇਰੀ, ਰਿਸ਼ਤਾ ਗਿਆ ਹੋ, ਇਹ ਤੇ ਨਹੀਂ ਉਹ ਟੁੱਟਣਾ, ਤੇ ਬਾਕੀ ਜੋ ਤੂੰ ਕਰਨਾ ਤੂੰ ਕਰ ਲਾ।
ਲਵਲੀ, ਤੂੰ ਦੱਸ, ਤੂੰ ਕਹਿਣਾ ਤੇਰਾ ਵੀ ਇਹੋ ਫੈਸਲਾ?
ਉਹ ਮੰਮੀ, ਮੈਂ ਕੀ ਕਹਿਣਾ ਵਾ, ਹੁਣ ਸਾਰੇ ਕੰਮ ਤੇ ਹੋਏ ਆ ਤੇ ਹੋਲਾਂ ਤੋਂ ਰਿਸ਼ਤਾ ਹੁਣ। ਦਿਨ ਕਿੰਨੇ ਕੁ ਰਹਿ ਗਏ ਵਿੱਚ?
ਜੇ ਤੁਹਾਡੀ ਇਹੋ ਮਰਜ਼ੀ ਆ ਨਾ, ਤੁਸੀਂ ਮੇਰੀ ਇੱਕ ਨਹੀਂ ਸੁਣਦੇ, ਤੇ ਫਿਰ ਮੇਰੇ ਕੋਲ ਜੋ ਹੋਊਗਾ ਨਾ ਮੈਂ ਕਰੂੰਗੀ। ਬੈਠੇ ਰਹੋ ਇੱਥੇ।
ਡੈਡੀ ਜੀ, ਤਾਇਆ ਜੀ ਵੱਲ ਵੇਖ ਲਓ, ਚਲ ਗਏ ਜੇ ਹੁਣ, ਇਹਨਾਂ ਉੱਧਰ ਜਾ ਕੇ ਬੋਲਣਾ ਹੁਣ।
ਚੱਲ ਕੋਈ ਗੱਲ ਨਹੀਂ, ਜਾ ਲੈਣ ਦੇ ਇਹਨੂੰ, ਉਹਨਾਂ ਆਪੇ ਦੇ ਲੈਣਾ ਜਵਾਬ ਇਹਨੂੰ। ਬਾਕੀ ਇਹ ਆ, ਤੁਸੀਂ ਹੁਣ ਕਰਾਉਣ ਡੇ ਜੇ ਨਾ ਰਿਸ਼ਤਾ, ਤੇ ਤੁਸੀਂ ਹੁਣ ਤੁਰੇ ਰਹੋ, ਪਿਛਾਂਹ ਨਾ ਹਟਿਓ।
ਹਾਂਜੀ। ਤੇ ਪਰ ਮੰਮੀ ਨੂੰ ਕੌਣ ਸਮਝਾਊਗਾ?
ਕੋਈ ਗੱਲ ਨਹੀਂ, ਇਹਨੂੰ ਸਮਝਾ ਲਾਂਗੇ। ਇਹਨੂੰ ਸਮਝਾਉਣਾ ਥੋੜ੍ਹਾ ਜਿਹਾ ਔਖਾ ਹੀ ਆ।
ਮੈਂ ਤਾਂ ਤੁਹਾਡੇ ਨਾਲ ਸਲਾਹ ਉਦੋਂ ਵੀ ਤਾਂ ਹੀ ਕੀਤੀ ਸੀ ਵੀ ਤੁਸੀਂ ਦੱਸ ਦਿਓ ਮੰਮੀ ਨੂੰ, ਤੇ ਤੁਸੀਂ ਦੱਸਿਆ ਹੀ ਨਹੀਂ।
ਇਹੋ ਕੰਮ ਪਹਿਲਾਂ ਕਰਨਾ ਇਹਨੇ।
ਹੁਣ ਕੰਮ ਵੀ ਨੇੜੇ ਆਇਆ ਵਾ, ਉਹਨਾਂ ਨੂੰ ਕਿੱਦਾਂ ਜਵਾਬ ਦੇ ਦਈਏ?
ਉਹ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਸਮਝਾ ਲਾਂਗੇ ਇਹਨੂੰ।
ਜਾਂ ਮੈਂ ਇਦਾਂ ਕਰਨਾ ਵਾ, ਮਾਸੀ ਨੂੰ ਕਰਨਾ ਵਾ ਫੋਨ, ਉਹ ਆਪੇ ਆਣ ਕੇ ਸਮਝਾਉਂਦੇ ਇਹਨਾਂ ਨੂੰ।
ਚੱਲ ਇੱਦਾਂ ਕਰ ਲਾ।
ਆਹ ਕੋ ਨਾ ਕੋ ਤਾਂ ਕਹਿ ਕੇ ਜਾਣਗੇ ਇਹਨਾਂ ਨੂੰ।
ਆਹੋ, ਹੋ ਸਕਦਾ ਉਹਦੇ ਆਖੇ ਲੱਗ ਜੇ।
ਚਲੋ ਕੋਈ ਗੱਲ ਨਹੀਂ, ਮੈਂ ਕਰਕੇ ਫੋਨ ਦੱਸਣਾ ਤੁਹਾਨੂੰ।
ਚੱਲ ਠੀਕ ਆ, ਕੋਈ ਨੀ।
ਡੈਡ ਜੀ, ਦੱਸ ਦਿਓ ਹੋਰ ਕੋਈ ਕੰਮ ਹੋਊਗਾ ਤੇ। ਸੰਦੀਪ, ਚਲੀਏ ਫਿਰ ਆਪਾਂ?
ਚਲੋ।
ਨਹੀਂ ਨਹੀਂ ਪੁੱਤ, ਏਦਾਂ ਕਿੱਦਾਂ ਚੱਲ ਜਾਣਾ ਵਾ? ਰੋਟੀ ਖਾ ਕੇ ਜਾਣਾ ਵਾ। ਨਾਲੇ ਮੈਂ ਤਾਂ ਸੋਚਣ ਡਈ ਸੀ ਤੁਸੀਂ ਦੋਵੇਂ ਜਾਣੇ ਨਾ ਸ਼ਹਿਰੋਂ ਹੋ ਆਉਂਦੇ, ਨਿੱਕੇ ਮੋਟੇ ਕੰਮ ਰਹਿੰਦੇ ਸੀ ਉਹ ਕਰ ਆਉਂਦੇ।
ਮੈਨੂੰ ਬਥੇਰਾ ਕੰਮ ਆ ਉੱਥੇ, ਸੰਦੀਪ ਨੂੰ ਰੱਖ ਲਓ ਤੁਸੀਂ, ਮੈਂ ਬਾਅਦ ਚ ਲੈ ਜਾਊਂਗਾ।
ਉਹ ਦੋਵੇਂ ਜੀ ਚੱਲ ਜਾਓ ਹਾਂ ਤੁਸੀਂ।
ਸਮਾਨ ਤੇ ਜੋਤ ਨੇ ਲੈ ਕੇ ਆਉਣਾ ਵਾ ਤੇ ਨਾਲੇ ਇਹ ਚੱਲ ਜੂਗੀ।
ਚਲੋ ਤਿੰਨੇ ਜਣੇ ਚੱਲ ਜਾਂਗੇ ਆਪਾਂ, ਕਿੱਥੇ ਬੱਸ 'ਚ ਧੱਕੇ ਖਾਂਦੇ ਫਿਰਾਂਗੇ।
ਸੰਦੀਪ, ਤੈਨੂੰ ਪਤਾ ਮੈਨੂੰ ਕੰਮ ਬਥੇਰਾ ਵਾ ਤੇ ਕੰਮ ਕਿੰਨੇ ਕਰਨਾ ਵਾ?
ਚੱਲ ਕੋਈ ਗੱਲ ਨਹੀਂ ਪੁੱਤ, ਕੰਮ ਤੇ ਏਦਾਂ ਹੀ ਰਹਿੰਦੇ ਆ। ਹੁਣ ਜਿਹੜੇ ਵਿਆਹਾਂ ਸ਼ਾਦੀਆਂ ਦੇ ਕੰਮ ਆ ਉਹ ਵੀ ਤਾਂ ਕਰਨੇ ਹੁੰਦੇ ਆ ਨਾ।
ਕੋਈ ਗੱਲ ਨਹੀਂ, ਆਪਾਂ ਸ਼ਾਮ ਤੱਕ ਆ ਹੀ ਜਾਣਾ ਵਾ।
ਚਲੋ ਵੇਲ ਫਿਰ ਚੱਲ ਜਾਂਦੇ ਆ। ਕਰ ਲਾ ਜੋਤ ਨੂੰ ਤਿਆਰ ਤੂੰ।
ਚਲੋ ਕੋਈ ਗੱਲ ਨਹੀਂ, ਮੈਂ ਪੁੱਛ ਲੈਂਦੀ ਜੋਤ ਨੂੰ ਕਿਹੜਾ ਸਮਾਨ ਲਿਆਉਣ ਵਾਲਾ ਵਾ।
ਕਿੱਡੀ ਸਭਾ ਲਾ ਕੇ ਬੈਠੇ ਆ। ਧੀ ਜਵਾਈ ਵੀ ਆਵੇ, ਦੱਸ ਨਹੀਂ ਜਰਾ ਪਤਾ ਨਹੀਂ।
ਨਹੀਂ ਗੱਲ ਸੁਣ ਮੇਰੀ, ਜੇ ਸਾਰੀ ਉਮਰ ਤੇਰੇ ਵਾਸ ਵਿੱਚ ਮੈਂ ਨਹੀਂ ਆਈ ਤੇ ਹੁਣ ਤੂੰ ਮੇਰੇ ਨਹੁੰ ਨੂੰ ਵੱਸ ਚ ਕਰ ਲਿਆ।
ਭੈਣ ਜੀ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ, ਗੱਲ ਹੋਈ ਕੀ ਆ ਮੈਨੂੰ ਦੱਸੋ ਤਾਂ ਸਹੀ।
ਗੱਲ ਤਾਂ ਤੈਨੂੰ ਮੈਂ ਸਾਰੀ ਦੱਸਣੀ ਆ, ਕਿੱਡੀ ਅਣਜਾਣ ਬਣ ਡਈ ਆ, ਜੇ ਤੈਨੂੰ ਕੋਈ ਪਤਾ ਨਹੀਂਗਾ।
ਕਿਹੜੀ ਗੱਲ ਵਾ, ਦੱਸੋਗੇ ਤਾਂ ਪਤਾ ਲੱਗੂਗਾ ਮੈਨੂੰ।
ਨਹੀਂ ਰੁਪਿੰਦਰ ਜੀ ਹੁਣ ਵੱਡੇ ਘਰ ਦੀ ਸੀ ਤੇ ਉਹਨੂੰ ਗੱਲਾਂ 'ਚ ਲਿਆ ਕੇ ਤਾਂ ਆਪਣੀ ਕੁੜੀ ਦਾ ਰਿਸ਼ਤਾ ਕਰਵਾ ਲਿਆ ਉੱਥੇ।
ਤੁਹਾਨੂੰ ਇਹ ਗੱਲ ਕਿੰਨੇ ਕਹੀ ਆ? ਰਿਸ਼ਤਾ ਤੇ ਮੇਰੇ ਭਰਾ ਨੇ ਕਰਵਾਇਆ, ਮੁਖਤਿਆਰ ਨੇ।
ਨੀ ਬੱਸ ਕਰ, ਝੂਠ ਤੇ ਝੂਠ ਬੋਲੀ ਜਾਣ ਡਈ ਆ। ਸਭ ਕੁਝ ਮੈਨੂੰ ਪਤਾ ਆ, ਮੈਂ ਸੁਣ ਲਿਆ ਸਭ ਕੁਝ। ਚੰਗਾ ਤੂੰ ਤਾਂ ਮੈਨੂੰ ਨਿਆਣੀ ਸਮਝਿਆ ਆ।
ਭਾਬੀ ਬਹਿ ਜਾਓ, ਬਹਿ ਕੇ ਗੱਲ ਕਰ ਲਓ ਹਾਂ ਤੁਸੀਂ।
ਨੀ ਬਹਿਣਾ ਕੀ ਤੁਹਾਡੇ ਝੂਠਿਆਂ ਦੇ ਘਰ।
ਭੈਣ ਜੀ ਅਸੀਂ ਤਾਂ ਕੋਈ ਝੂਠ ਬੋਲਿਆ ਨਹੀਂਗਾ, ਐਵੇਂ ਤੁਸੀਂ ਗੱਲਾਂ ਕਰੀ ਜਾਣ ਡਏ ਜੇ।
ਸਭ ਕੁਝ ਮੈਨੂੰ ਪਤਾ ਲੱਗ ਗਿਆ ਤੇ ਅਜੇ ਵੀ ਨਾ ਪੈਰਾਂ ਦੇ ਪਾਣੀ ਨਹੀਂ ਪੈਣ ਦੇਣ ਡਈ।
ਕਮ ਸੇ ਕਮ ਇਹਨਾਂ ਤੇ ਵੇਖੋ ਨਾ ਵੀ ਜਵਾਈ ਭਾਈ ਬੈਠਾ ਵਾ, ਕਿੱਦਾਂ ਤੁਸੀਂ ਗੱਲਾਂ ਡਏ ਜੇ ਕਰਨ।
ਜਵਾਈ ਦੇ ਸਾਹਮਣੇ ਬੋਲੂਗੀ ਨਾ ਤੇ ਉਹਨੂੰ ਪਤਾ ਲੱਗ ਜਾਊਗਾ ਵੀ ਤੁਸੀਂ ਕੀ ਕਰਤੂਤਾ ਕਰਦੇ ਜੇ।
ਭੈਣ ਜੀ ਕਰਤੂਤਾਂ ਤੱਕ ਚਲ ਗਏ ਜੇ, ਕੋਈ ਸਵਾਦ ਦੀ ਗੱਲ ਕਰੋ।
ਨਹੀਂ ਸਵਾਲ ਹੀ ਦੱਸ ਗੱਲ ਹੋਰ ਕੀ ਕਰਾਂ, ਝੂਠ ਤੇ ਝੂਠ ਬੋਲੀ ਗਈ, ਤੂੰ ਤਾਂ ਮੇਰੇ ਘਰ ਕਪੱਤ ਪਾਤਾ।
ਮੈਂ ਪਾਇਆ ਕਪੱਤ?
ਨਹੀਂ ਨੋ ਮੇਰੀ ਨੂੰ ਲਾ ਲਿਆ ਮਗਰ ਤੇ ਇਹ ਨਹੀਂ ਪਤਾ ਵੀ ਇਹ ਸੱਸ ਨੂੰ ਵੀ ਦੱਸਣਾ ਪੁੱਛਣਾ ਆ। ਤੇਰੇ ਘਰ ਮੈਂ ਪੁੱਛਣ ਆਈ ਤੇ ਤੂੰ ਮੈਨੂੰ ਸੱਚਾਈ ਦੱਸੀ।
ਤੇ ਕਰਾਉਂਦਾ ਹੀ ਮੁਖਤਿਆਰ ਆ, ਮੈਂ ਤੁਹਾਨੂੰ ਤੁਹਾਡੀ ਨਹੁੰ ਦਾ ਨਾਂ ਕਿੱਦਾਂ ਲੈਦਾ?
ਨੀ ਬਹਿ ਜਾ ਬਹਿ ਜਾ ਬਸ ਕਰ, ਅਜੇ ਵੀ ਉਸ ਗੱਲ ਤੇ ਆਉਂਦੀ ਨੀ ਗੀ।
ਭੈਣ ਜੀ ਸਾਡੇ ਘਰ ਨਾ ਵਿਆਹ ਦੀਆਂ ਤਿਆਰੀਆਂ ਚੱਲਣ ਡਈਆਂ ਵਾ, ਆਣ ਕੇ ਤੇ ਵਿਘਨ ਨਾ ਪਾਓ। ਆਹ ਜੋੜੇ ਮੈਂ ਤੁਹਾਡੇ ਗਾੜੀ ਹੱਥ, ਜਾਓ ਆਪਣੇ ਘਰ ਜਾ ਕੇ ਤੇ ਕੰਮ ਕਰੋ।
ਨੀ ਕਾਹਦੀਆਂ ਤਿਆਰੀਆਂ? ਤਿਆਰੀਆਂ ਤਾਂ ਹੀ ਕਰੋਗੇ ਨਾ ਜੇ ਉੱਥੇ ਰਿਸ਼ਤਾ ਹੋਊਗਾ ਤੇ। ਰਿਸ਼ਤਾ ਨਹੀਂ ਮੈਂ ਹੋਣ ਦੇਣਾ।
ਨਾ ਮੇਰੀ ਗੱਲ ਸੁਣੋ, ਜੇ ਵੱਡੀ ਕੁੜੀ ਦਾ ਵਿਆਹ ਕੀਤਾ ਤੁਹਾਡਾ ਉਦੋਂ ਵੀ ਇਹੋ ਕੰਮ ਸੀ, ਜੇ ਹੁਣ ਨਿੱਕੀ ਦਾ ਵਿਆਹ ਰੱਖਿਆ ਵਾ ਤਾਂ ਵੀ ਉਹੋ ਕੁਝ ਕਰਨ ਡਏ ਜੇ। ਭੈਣ ਭਰਾ ਜੇ ਕਿ ਜਾਂ ਦੁਸ਼ਮਣ ਜੇ? ਤੁਹਾਡੇ ਵਰਗੇ ਤਾਂ ਗਾਂਹ ਹੋ ਕੇ ਆਪ ਸਾਰੇ ਕੰਮ ਕਰਦੇ ਆ। ਨਾਲੇ ਰਿਸ਼ਤਾ ਮੇਰਾ ਭਰਾ ਕਰਾਉਣ ਡਿਆ ਵਾ, ਮੈਨੂੰ ਨਹੀਂ ਪਤਾ ਰੁਪਿੰਦਰ ਦਾ, ਆਪਣੇ ਘਰ ਦੀ ਗੱਲ ਆਪੇ ਨਜਿੱਠੋ।
ਇਹ ਪੱਕੀ ਗੱਲ ਆ ਨਾ ਵੀ ਮੇਰੀ ਨੂੰਹ ਇਸ ਰਿਸ਼ਤੇ ਵਿੱਚ ਹੈ ਨੀ ਗੀ। ਫਿਰ ਹੁਣ ਮੈਂ ਜਾਣਾ ਤੇ ਮੇਰਾ ਕੰਮ ਜਾਣੇ।
ਠੀਕ ਵਾ, ਤੁਹਾਡੀ ਨਹੁੰ ਨਹੀਂ ਹੈਗੀ ਕਿਸੇ ਗੱਲ ਵਿੱਚ ਵੀ। ਆ ਵੇਖਿਆ ਜੇ ਬੋਲੀ ਇਹਦੀ ਕਿੱਦਾਂ ਬੋਲ ਕੇ ਗਈ ਆ,
ਮੈਂ ਸਗੋਂ ਬਿਠਾ ਡਿਆ ਤੇ ਮੇਰੇ ਗਲ ਪੈ ਗਈ ਉਹ।
ਕਿਤੇ ਬੋਲਣ ਦੀ ਮਾਸਾ ਅਕਲ ਹੀ ਹੈ ਨੀ ਗੀ ਇਹਨੂੰ ਤੇ।
ਮੰਮੀ ਇਹ ਕੀ ਚੱਕਰ ਚੱਲਣ ਡਿਆ ਵਾ?
ਮੰਮੀ, ਚਾਚੀ ਨੇ ਤੇ ਹੱਦ ਹੀ ਕਰ ਦਿੱਤੀ ਆ, ਪ੍ਰਾਹੁਣੇ ਵੀ ਨਹੀਂ ਵੇਖੇ ਕਿ ਚੱਲ ਪ੍ਰਾਹੁਣੇ ਬੈਠੇ ਆ।
ਉਹ ਚੱਕਰ ਪੁੱਤ ਕੋਈ ਨਹੀਂ ਆ, ਇਹਨਾਂ ਨਾਲ ਸਾਡੀ ਥੋੜੀ ਲਗਤ ਬਾਜੀ ਆ।
ਉਹ ਤੇ ਕਹਿੰਦੀ ਮੈਂ ਰਿਸ਼ਤਾ ਨਹੀਂ ਹੋਣ ਦੇਣਾ।
ਪੁੱਤ ਤੈਨੂੰ ਪਤਾ ਹੀ ਆ, ਜਦੋਂ ਧੀ ਭੈਣ ਦਾ ਚੰਗੇ ਘਰ ਰਿਸ਼ਤਾ ਹੁੰਦਾ ਹੋਵੇ ਨਾ, ਸ਼ਰੀਕ ਵੇਖ ਕੇ ਜਰਦੇ ਆ। ਉਹਦੇ ਕੋ ਹੁਣ ਜਰਿਆ ਨਹੀਂ ਜਾਣ ਡਿਆ, ਵਲੇਵੇਂ ਖਾ ਖਾ ਕੇ ਸਾਡੇ ਘਰ ਨੂੰ ਹੁਣ ਆਉਣ ਡਈ ਆ ਪੁੱਤ।
ਮੰਮੀ ਤੁਸੀਂ ਵੀ ਕਹਿੰਦੇ ਸੀ ਵੀ ਰਿਸ਼ਤਾ ਮਾਮਾ ਜੀ ਕਰਾਉਣ ਡਿਆ ਵਾ, ਉਹ ਰੁਪਿੰਦਰ ਵੱਲੋਂ ਕਹੀ ਜਾਣ ਡੇ ਆ।
ਉਹ ਪੁੱਤ ਅਸੀਂ ਤਾਂ ਹੁਣ ਵੀ ਕਹਿੰਦੇ ਆ ਵੀ ਮਾਮਾ ਕਰਾਉਣ ਡਿਆ।
ਇਹ ਨਾ ਸ਼ੁਰੂ ਤੋਂ ਹੀ ਨਾ ਜਿਉਂ ਵਿਆਹੀ ਆਈ ਆ, ਸਾਡੇ ਨਾਲ ਇਹਦੀ ਘਾਟੀ ਬਣੀ ਆ, ਤਾਂ ਕਰਕੇ ਹੀ ਆਪ ਘਰ ਬਾਰ ਬਣਾ ਲਿਆ ਤੇ ਸਾਨੂੰ ਪੁਰਾਣੇ ਦੇ ਵਿੱਚ ਹੀ ਸੁੱਟਤਾ। ਇਹਦੀਆਂ ਗੱਲਾਂ ਪੁੱਤ ਤੂੰ ਜਾਣ ਹੀ ਦੇ, ਇਹਦੀ ਕਹਾਣੀ ਬੜੀ ਲੰਮੀ ਆ, ਜੇ ਛੇੜ ਕੇ ਬਹਿ ਗਏ ਨਾ ਇੱਥੇ ਤਾਂ ਬੜਾ ਚਿਰ ਲੱਗ ਜਾਣਾ ਵਾ ਵੀ ਕੀ ਚਾਹੁੰਦੀ ਆ।
ਉਹ ਵੇਖ ਲਿਓ, ਧਿਆਨ ਰੱਖਿਓ ਕਿਤੇ ਪਾਣੀ ਨਾ ਮਾਰਦੇ ਫਿਰ ਕਿਤੇ।
ਨਹੀਂ ਨਹੀਂ ਭਾਨੀ ਇਹਨੇ ਕਿੱਥੇ ਚੱਲ ਜਾਣਾ
ਚਾਚੀ ਨੂੰ ਇਹੋ ਹੀ ਆ ਕਿ ਕਿਤੇ ਸੌਖੇ ਘਰ ਨਾ ਚੱਲ ਜਾਣ।
ਅਸੀਂ ਇੰਨੀਆਂ ਤਿਆਰੀਆਂ ਕਰ ਲਈਏ, ਬਾਅਦ ਚ ਭਾਨੀ ਵੱਜੇ।
ਉਹ ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ ਹੁੰਦੀ ਕੋਈ ਵੀ।
ਨਹੀਂ ਨਹੀਂ ਪੁੱਤ, ਏਦਾਂ ਦਾ ਕੰਮ ਨਹੀਂਗਾ ਹੁੰਦਾ। ਤੁਹਾਡਾ ਮਾਮਾ ਰਿਸ਼ਤੇ ਕਰਾਉਣ ਡਿਆ ਵਾ ਤੇ ਉਹ ਭਾਨੀ ਵੱਜਣ ਦਊਗਾ? ਤੂੰ ਆਪ ਹੀ ਸਿਆਣਾ ਵਾ।
ਚਲੋ ਮੰਮੀ, ਇਹਨਾਂ ਗੱਲਾਂ ਨੂੰ ਛੱਡੋ, ਤੁਸੀਂ ਫਿਰ ਸ਼ਹਿਰੋਂ ਹੋ ਆਈਏ।
ਜਾ ਨਾ ਦਲਜੀਤ ਨੂੰ ਵੀ ਲੈ ਜਾ ਨਾਲ ਅੰਦਰ, ਤੇ ਜੋਤ ਨੂੰ ਕਹਿ ਹੋ ਜੇ ਤਿਆਰ ਤੇ ਜਾਓ ਹੋ ਆ ਜਾ ਕੇ।
ਚਲੋ ਠੀਕ ਆ।
ਚੰਗਾ। ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਜਵਾਈ ਭਾਈ ਬੈਠਾ ਸੀ, ਮਾਸਾ ਜਿੰਨੀ ਸ਼ਰਮ ਨਹੀਂ ਕੀਤੀ, ਪਰ ਆਪਣਾ ਜਵਾਈ ਹੋਵੇ ਤਾਂ ਪਤਾ ਲੱਗੇ ਨਾ ਵੀ ਜਵਾਈਆਂ ਦੇ ਵਿੱਚ ਕਿੱਦਾਂ ਵਿਚਰੀਦਾ ਵਾ।
ਰਮਨ, ਮੈਂ ਤੇ ਹੈਰਾਨ ਹੋ ਗਿਆ ਜਦੋਂ ਇੱਧਰ ਨੂੰ ਭੱਜੀ ਆਉਣ ਡਈ ਸੀ, ਮੈਂ ਖਰੇ ਕੀ ਹੋ ਗਿਆ ਵਾ।
ਮੇਰਾ ਇੱਕ ਇਰਾਦਾ ਬਣ ਡਿਆ ਵਾ, ਮੈਂ ਮੁਖਤਿਆਰ ਨੂੰ ਫੋਨ ਕਰਕੇ ਸਾਦੀ ਨਾ ਲਵਾਂ।
ਤੂੰ ਸੱਦ ਲਾ।
ਮੁੜ ਕੇ ਕੱਲ ਨੂੰ ਪਤਾ ਲੱਗਾ ਤੇ ਜ਼ਿਆਦਾ ਸਿਆਪਾ ਨਾ ਪਵੇ। ਹੁਣ ਇਹ ਗੱਲ ਜਿਹੜੀ ਆ ਨਾ ਕਿਸੇ ਪਾਸੇ ਤੇ ਲਾਵਾਂਗੇ।
ਤੂੰ ਕਰ ਫੋਨ ਉਹਨਾਂ ਨੂੰ, ਉਹਨੂੰ ਕਹਿ ਛੇਤੀ ਆ ਜਾਓ।
ਮੈਨੂੰ ਤੇ ਇਸੇ ਗੱਲ ਦਾ ਹੀ ਡਰ ਸੀ ਤੇ ਉਹੋ ਹੀ ਕੰਮ ਹੋ ਗਿਆ ਵਾ ਅੰਤਰਾ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ। ਹੋਰ ਵੀਰ ਕਿੱਥੇ ਆ? ਚੱਲ ਜਦੋਂ ਵੀ ਬਾਹਰੋਂ ਆਉਂਦੇ ਆ ਨਾ ਤੇ ਦੋਵੇਂ ਜਾਣੇ ਛੇਤੀ ਇੱਥੇ ਆਓ, ਕੰਮ ਆ। ਕੰਮ ਕਾਹਦਾ ਹੋਣਾ ਵਾ, ਉਹ ਲਵਲੀ ਦੀ ਮੰਮੀ ਨੂੰ ਪਤਾ ਲੱਗ ਗਿਆ ਵੀ ਰਿਸ਼ਤਾ ਲਵਲੀ ਨੇ ਕਰਵਾਇਆ ਵਾ। ਉਹ ਘਰ ਆਈ ਤੇ ਬੜੀਆਂ ਗੱਲਾਂ ਕਰਦੀ ਸੀ। ਬਾਕੀ ਤੁਸੀਂ ਆ ਜਾਓ, ਕੋਈ ਨਹੀਂ ਬਹਿ ਕੇ ਗੱਲ ਕਰ ਲੈਂਦੇ ਆ। ਨਹੀਂ ਨਹੀਂ, ਫਿਕਰ ਕਾਹਦਾ ਕਰਨਾ ਮੈਂ। ਚਲੋ ਠੀਕ ਆ। ਭਾਬੀ ਕਹਿਣ ਡਈ ਸੀ ਵੀ ਵੀਰ ਨਾ ਜਰੀਕ ਬੰਬੀ ਵੱਲ ਨੂੰ ਗਿਆ ਵਾ ਤੇ ਕੋਈ ਗੱਲ ਨਹੀਂ, ਆਉਂਦੇ ਆ ਤੇ ਅਸੀਂ ਹੁਣੇ ਆ ਜਾਂਦੇ ਆ।
ਚੱਲ ਆ ਜਾਂਦੇ ਆ, ਫੋਨ ਕੀਤਾ ਤੇ।
ਇਦਾਂ ਕਰਨਾ ਵਾ, ਮਾਸੀ ਨੂੰ ਸੱਦਣਾ ਵਾ ਇੱਥੇ।
ਤੁਸੀਂ ਲਾਓ ਫੋਨ ਉਹਨਾਂ ਨੂੰ, ਆ ਤੇ ਹੋਰ ਹੀ ਸਿਆਪਾ ਪੈ ਗਿਆ ਵਾ ਤੇ ਜਿਹੜੀ ਗੱਲ ਦਾ ਡਰ ਹੀ ਉਹ ਕੰਮ ਹੋ ਗਿਆ ਫੇਰ।
ਆਹੋ। ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ।
ਹੈਲੋ, ਸਤਿ ਸ਼੍ਰੀ ਅਕਾਲ ਲਵਲੀ, ਹੋਰ ਸੁਣਾ ਕੀ ਹਾਲ ਚਾਲ ਆ?
ਹਾਂਜੀ ਠੀਕ ਠਾਕ ਵਧੀਆ, ਆਪਣੀ ਸੁਣਾਓ ਤੁਸੀਂ?
ਆਪਣੇ ਵੀ ਠੀਕ ਆ।
ਹੋਰ ਕੀ ਬਣ ਡਿਆ ਜੀ?
ਕੁਝ ਵੀ ਨਹੀਂ, ਵਿਹਲੇ ਹੀ। ਠੀਕ ਠਾਕ ਆ ਮੰਮੀ ਡੈਡੀ?
ਹਾਂਜੀ ਠੀਕ ਠਾਕ ਆ, ਵਧੀਆ ਉਹ ਵੀ।
ਕਿੱਦਾਂ ਰੁਪਿੰਦਰ ਦਾ, ਠੀਕ ਆ?
ਹਾਂਜੀ ਰੁਪਿੰਦਰ ਵੀ ਠੀਕ ਠਾਕ ਜੀ, ਤੁਸੀਂ ਸੁਣਾਓ?
ਅੱਛਾ, ਬਸ ਠੀਕ ਠਾਕ ਆ।
ਤੇ ਮਾਸੀ ਜੀ ਮੈਂ ਨਾ ਫੋਨ ਲਾਇਆ ਸੀ ਤੁਹਾਨੂੰ, ਘਰੇ ਜੇ ਨਾ ਅੱਜ ਤੁਸੀਂ?
ਹਾਂਜੀ ਦੱਸੋ। ਹਾਂ ਬਹੂ, ਘਰੇ ਹੀ ਆ ਮੈਂ।
ਤੇ ਪਿੰਡ ਨੂੰ ਆਓਗੇ ਮਾੜਾ ਜਿਹਾ?
ਕਿਉਂ, ਕੀ ਗੱਲ ਹੋ ਗਈ ਲਵਲੀ?
ਉਹ ਗੱਲ ਕੀ ਹੋਣੀ ਆ ਮਾਸੀ ਜੀ, ਰੁਪਿੰਦਰ ਨਾ ਕਰਾਉਣ ਡਈ ਸੀ ਰਿਸ਼ਤਾ ਜੋਤ ਦਾ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਹੀ, ਤੇ ਮੰਮੀ ਨੂੰ ਅਸੀਂ ਦੱਸਿਆ ਨਹੀਂ ਸੀ।
ਅੱਛਾ। ਠੀਕ ਆ। ਅੱਛਾ।
ਮੰਮੀ ਤੁਹਾਨੂੰ ਪਤਾ ਉਹਨਾਂ ਨਾਲ ਲੱਗਦੇ ਆ ਥੋੜ੍ਹੇ ਜਿਹੇ, ਵੀ ਘਰ ਘੁਰ ਨਹੀਂ ਉਹਨਾਂ ਦੇ ਜਾਣ ਦਿੰਦੇ।
ਆਹੋ, ਉਹ ਤੇ ਮੈਨੂੰ ਪਤਾ ਹੀ ਆ। ਪਤਾ ਹੀ ਆ ਮੈਨੂੰ।
ਤੇ ਹੁਣ ਉਹ ਕਹਿਣ ਡਿਆ ਵੀ ਅਸੀਂ ਰਿਸ਼ਤਾ ਨਹੀਂ ਹੋਣ ਦੇਣਾ, ਮੰਮੀ ਨੂੰ ਹੁਣ ਪਤਾ ਲੱਗ ਗਿਆ ਵਾ।
ਹਾਏ ਹਾਏ ਲਵਲੀ।
ਇਹਦਾ ਦਿਮਾਗ ਨਹੀਂ ਕੰਮ ਕਰਦਾ ਹੈਗਾ ਦੱਸ।
ਤੇ ਹੁਣ ਉਹਨਾਂ ਤਰੀਕ ਤਰੂਕ ਵੀ ਰੱਖ ਲਈ ਆ, ਸਾਰੇ ਕੰਮ ਕੀਤੇ ਆ ਉਧਰੋਂ ਉਧਰ ਹੀ।
ਏਦਾਂ ਕਿਸੇ ਦੀ ਧੀ ਭੈਣ ਦਾ ਰਿਸ਼ਤਾ ਤੜਾਈ ਦਾ ਭਲਾ, ਜਿੱਦਾਂ ਇਹ ਕਰਨ ਡਈ ਆ।
ਉਹ ਮਾਸੀ ਜੀ, ਅਸੀਂ ਤੇ ਬੜਾ ਸਮਝਾਇਆ ਵਾ, ਡੈਡੀ ਨੇ ਵੀ ਸਮਝਾਇਆ ਵਾ, ਮੈਂ ਵੀ ਸਮਝਾਇਆ ਵਾ। ਪਰ ਉਹ ਕਹਿਣ ਡਿਆ ਵੀ ਜੇ ਤੁਸੀਂ ਰਹਿਣਾ ਵਾ ਨਾ ਇਹ ਘਰ 'ਚ ਤੇ ਫਿਰ ਮੈਂ ਨਹੀਂ ਰਹਿਣਾ, ਤੇ ਜਾਂ ਤੁਸੀਂ ਮੇਰੇ ਹੁੰਦਿਆਂ ਰਿਸ਼ਤੇ ਵਾਲਿਆਂ ਨੂੰ ਨਾ ਕਰੋ।
ਕੋਈ ਨੀ ਲਵਲੀ।
ਇੱਦਾਂ ਕਿੱਦਾਂ ਕਰੀਏ ਹੁਣ ਅਸੀਂ?
ਨਹੀਂ, ਤੁਸੀਂ ਨਾ ਨੀ ਗੀ ਕਰਨੀ ਹੈਗੀ। ਕੋਈ ਨੀ, ਮੈਂ ਆਉਣੀ ਆ। ਇਹਨੂੰ ਤੇ ਸਾਰੀ ਉਮਰ ਅਕਲ ਆਉਣੀ ਨੀ ਆ। ਹੈਗੀ ਮੇਰੇ ਤੋਂ ਵੱਡੀ ਆ, ਪਰ ਇਹਨੂੰ ਨਾ ਇਹਨਾਂ ਗੱਲਾਂ ਦੀ ਸਮਝ ਹੈ ਨਹੀਂ ਆ। ਰਿਸ਼ਤੇ ਕਰਾਈਦੇ ਆ ਕਿ ਤੜਾਈਦੇ ਆ?
ਉਹ ਤੇ ਗੱਲ ਵਾ ਮਾਸੀ ਜੀ, ਅਸੀਂ ਤਾਂ ਆਖਿਆ ਵੀ ਚੱਲ ਦੋ ਸਿਰ ਜਿਹੜੇ ਆ ਨਾ ਉਹ ਜੁੜ ਜਾਣਗੇ, ਤੇ ਪਰ ਇਹ ਤੇ ਕਹਿਣ ਡਿਆ ਵੀ ਟੁੱਟ ਜਾਣ।
ਚੱਲ ਕੋਈ ਗੱਲ ਨੀ, ਤੂੰ ਫਿਕਰ ਨਾ ਕਰ, ਮੈਂ ਆਉਣੀ ਆ ਤੇ ਆ ਕੇ ਸਮਝਾਉਣੀ ਆ ਇਹਨੂੰ।
ਜਿੰਨੀ ਵੀ ਛੇਤੀ ਹੋ ਸਕਦਾ ਨਾ ਤੁਸੀਂ ਆਇਓ ਫਿਰ ਇੱਥੇ ਹੈਂ।
ਕੋਈ ਗੱਲ ਨੀ, ਮੈਂ ਆਉਣੀ ਆ, ਬਸ ਅੱਧੇ ਘੰਟੇ ਤੱਕ ਆ ਗਈ ਮੈਂ।
ਚਲੋ ਠੀਕ ਆ।
ਚੰਗਾ।
ਚਲੋ। ਕਹਿਣ ਤੇ ਡਏ ਆ ਵੀ ਆ ਗਏ, ਮੈਂ ਅੱਧੇ ਘੰਟੇ ਤੱਕ ਆ ਜਾਂਦੀ ਹਾਂ।
ਕੀ ਕਹਿੰਦੇ? ਅੱਛਾ।
ਉਹ ਵੀ ਇਹੋ ਗੱਲ ਹੀ ਕਹਿਣ ਡੇ ਆ ਵੀ ਇਹਨਾਂ ਨੂੰ ਅਕਲ ਆਉਣੀ ਨਹੀਂ ਆ ਸਾਰੀ ਉਮਰ।
ਉਹ ਹੋਈ ਕਿ ਦੱਸ ਜੋ ਹੁਣ ਰਿਸ਼ਤਾ ਹੋ ਹੀ ਗਿਆ ਵਾ ਤੇ ਤੁਸੀਂ ਹੁਣ ਦੱਸ ਹੋ ਲੈਣ ਦੋ। ਪਤਾ ਨਹੀਂ ਕਿਉਂ ਇਦਾਂ ਕਰਦੇ ਆ। ਸਗੋਂ ਧੀਆਂ ਨੂੰ ਤਾਂ ਲੋਕੀ ਦਾਨ ਕਰਦੇ ਆ, ਇਹ ਧੀਆਂ ਨਾਲ ਇਦਾਂ ਕਰਦੇ ਆ।
ਉਹ ਚੱਲ ਕਿਤੇ ਦਸ ਪੰਦਰਾਂ ਦਿਨ ਹੋਰ ਲੰਘ ਜਾਂਦੇ ਨਾ ਤੇ ਵਿਆਹ ਹੋ ਜਾਣਾ ਸੀ।
ਨਾ।
ਗੇਤਾ ਸਿਆਪਾ ਪੈ ਗਿਆ ਵਾ।
ਮੈਂ ਵੀ ਤੁਹਾਨੂੰ ਕਹਿੰਦੀ ਸੀ ਨਾ ਇਸੇ ਗੱਲੋਂ ਕਿ ਪਹਿਲਾਂ ਦੱਸ ਦੋ ਉਹਨਾਂ ਨੂੰ ਮਾੜਾ ਜਿਹਾ। ਹੁਣ ਯਕਦਮ ਉਹਨਾਂ ਨੂੰ ਪੈਰ ਤੇ ਪਤਾ ਲੱਗਾ ਵਾ ਨਾ ਤੂੰ ਤਾਂ ਉਬਲੇ ਫਿਰਦੇ ਆ ਜ਼ਿਆਦਾ।
ਮੈਂ ਤੇ ਆਖਿਆ ਵੀ ਡੈਡੀ ਨੇ ਗੱਲ ਕਰ ਦੇਣੀ ਆ ਹੌਸਲੇ ਜਿਹੇ ਨਾਲ। ਡੈਡੀ ਜੋ ਮੈਨੂੰ ਆਂਦਾ ਸੀ ਵੀ ਤੁਸੀਂ ਕੋਈ ਗੱਲ ਨਹੀਂ ਕਰਨੀ, ਮੈਂ ਆਪੇ ਦੱਸ ਦੂੰਗਾ।
ਪਰ ਉਹਨਾਂ ਦਾ ਵੀ ਗੁੱਸਾ ਜਾਇਜ਼ ਵਾ, ਜੇ ਮੰਨੀਏ ਨਾ ਤਾਂ ਉਹ ਆਪਣੀ ਥਾਂ ਤੇ ਸੱਚੇ ਆ। ਉਹਨਾਂ ਦੀ ਆਪਾਂ ਗਲਤੀ ਨਹੀਂ ਕੱਢ ਸਕਦੇ।
ਉਹ ਹੈ ਤੇ ਸੱਚੇ ਆ, ਪਰ ਇਹਨਾਂ ਨੇ ਸਾਨੂੰ ਲੱਤ ਨਹੀਂ ਸੀ ਲਾਉਣ ਦੇਣੀ, ਫਿਰ ਇੱਥੋਂ ਤੱਕ ਕੰਮ ਥੋੜ੍ਹਾ ਪਹੁੰਚਣਾ ਸੀ।
ਕੋਈ ਨਹੀਂ, ਮੰਮੀ ਨੇ ਮੰਨ ਜਾਣਾ ਵਾ, ਮਾਸੀ ਜੀ ਨੇ ਸਮਝਾ ਲੈਣਾ ਵਾ ਆ ਕੇ।
ਚੱਲ ਕੋਈ ਗੱਲ ਨਹੀਂ, ਆਉਂਦੇ ਅੱਧੇ ਘੰਟੇ ਤੱਕ ਤੇ ਫਿਰ ਆਪੇ ਸਮਝਾਉਂਦੇ ਨੇ।
ਮੈਨੂੰ ਤੇ ਇਹ ਗੱਲ ਦਾ ਡਰ ਲੱਗਣ ਦਿਆ ਵਾ ਵੀ ਉੱਧਰ ਗਏ ਤੇ ਹੈਗੇ ਆ ਉਹਨਾਂ ਦੇ ਘਰ, ਪਤਾ ਨਹੀਂ ਵੀ ਹੁਣ ਕੀ ਕਰਕੇ ਆਉਣ ਉੱਥੇ। ਕਿਤੇ ਐਵੇਂ ਵੱਧ ਘੱਟ ਬੋਲਣਗੇ, ਗਾੜੀਆਂ ਉਹ ਵੀ ਬੋਲਣਗੇ ਤੇ ਕੀ ਪੱਲੇ ਰਹੂਗਾ ਇਹਨਾਂ ਦੇ ਭਲਾ।
ਉੱਥੇ ਕਰਕੇ ਕੀ ਆਉਣਾ ਵਾ? ਉਹ ਤਾਈ ਜੀ ਨੇ ਬੋਲਣਾ, ਮੈਨੂੰ ਪਤਾ ਵਾ ਨਾ।
ਨਾ।
ਉਹਨਾਂ ਮਾਮਾ ਜੀ ਦਾ ਨਾਂ ਲਾਉਣਾ ਵਾ ਕਿ ਉਹਨੇ ਰਿਸ਼ਤਾ ਕਰਾਇਆ ਵਾ।
ਪੱਕੀਆਂ ਤੇ ਬਥੇਰਾ ਕੀਤਾ ਵਾ, ਹਾਲੇ ਇਹੀ ਆ ਵੀ ਮੈਂ ਜੋਬਨ ਨੂੰ ਵੀ ਉਦੋਂ ਕੰਨਾਂ ਚੋਂ ਦੀ ਕੱਢਦਾ ਸੀ।
ਹੂੰ।
ਮੈਂ ਕਿਹਾ ਤੂੰ ਤੈਨੂੰ ਕੋਈ ਵੀ ਪੁੱਛੇ ਪਿੰਡ 'ਚ ਜਾਂ ਹੋਰ ਕੋਈ ਪੁੱਛੇ, ਤੂੰ ਇਹੋ ਹੀ ਕਹਿਣਾ ਵਾ ਕਿ ਮਾਮਾ ਜੀ ਕਰਾਉਂਦੇ, ਤੂੰ ਮੇਰਾ ਨਾਂ ਨਹੀਂ ਲੈਣਾ।
ਹੂੰ।
ਉਹ ਵਿਚਾਰਾ ਗੜੀਓ ਕਹਿੰਦਾ ਸੀ ਵੀ ਜੇ ਕੋਈ ਗੱਲ ਹੋਊ ਤੇ ਦੱਸਿਓ। ਮੈਂ ਕਿਹਾ ਨਹੀਂ ਨਹੀਂ ਗੱਲ ਨਹੀਂ ਕੋਈ ਵੀ, ਬਸ ਤੂੰ ਇਹੋ ਹੀ ਕਹਿਣਾ ਵਾ ਵੀ ਰਿਸ਼ਤਾ ਹੀ ਨਹੀਂ ਕਰਾਉਂਦੇ, ਮਾਮਾ ਜੀ ਕਰਾਉਂਦੇ ਆ।
ਹੂੰ। ਚੱਲ ਡੈਡੀ ਜੀ ਬੈਠੇ ਆ ਬਾਹਰ ਤੇ ਮੈਂ ਉਹਨਾਂ ਨੂੰ ਦੱਸਾਂ ਵੀ ਮਾਸੀ ਆਉਣ ਲੱਗੀ ਹੈ।
ਚਲੋ ਆਊਗਾ ਫਿਰ।
ਆਹੋ। ਡੈਡੀ ਜੀ, ਕੀਤਾ ਮਾਸੀ ਨੂੰ ਮੈਂ ਫੋਨ ਤੇ ਉਹ ਕਹਿਣ ਡਿਆ ਵੀ ਅੱਧੇ ਘੰਟੇ ਤੱਕ ਆ ਗਏ ਅਸੀਂ, ਤੇ ਫਿਰ ਆਂਦੇ ਸਮਝਾਉਂਦੇ ਆਣ ਕੇ।
ਅੱਛਾ। ਠੀਕ ਆ। ਚੱਲ ਹੋ ਸਕਦਾ ਉਹਦੇ ਆਖੇ ਲੱਗ ਜੇ ਕਿਤੇ।
ਉਹ ਆਹੋ, ਉਹ ਤੇ ਆਪ ਕਹਿਣ ਡੇ ਆ ਵੀ ਦੱਸ ਇਹਨਾਂ ਨੂੰ ਸਾਰੀ ਉਮਰ ਅਕਲ ਆਉਣੀ ਨਹੀਂ ਆ।
ਹੂੰ। ਪਤਾ ਨਹੀਂ ਸੁਭਾਅ ਹੀ ਇੱਦਾਂ ਦਾ ਹੋ ਗਿਆ।
ਮੈਂ ਦੱਸਤੀ ਉਹਨਾਂ ਨੂੰ ਸਾਰੀ ਗੱਲ ਵੀ ਰਿਸ਼ਤੇ ਬਾਰੇ ਵੀ ਅਸੀਂ ਡਏ ਸੀ ਕਰਾਉਣ, ਤੇ ਇਹ ਕਹਿਣ ਡਿਆ ਵੀ ਹੁਣ ਨਹੀਂ ਦੇਣਾ ਅਸੀਂ।
ਹੂੰ। ਹੂੰ।
ਤੇ ਕਹਿੰਦੇ ਕੋਈ ਗੱਲ ਨਹੀਂ, ਅਸੀਂ ਆਉਂਦੇ ਹਾਂ ਅੱਧੇ ਘੰਟੇ ਤੱਕ, ਤੇ ਫਿਰ ਮੈਂ ਆਉਂਦੀ ਆ, ਸਮਝਾਉਂਦੀ ਇਹਨੂੰ ਆਣ ਕੇ।
ਚੱਲ ਚੰਗਾ ਵਾ ਜੇ ਆ ਜੂਗੀ ਤੇ।
ਆਹੋ।
ਡੈਡੀ ਜੀ, ਮੈਨੂੰ ਤੇ ਇਹ ਗੱਲ ਦਾ ਡਰ ਲੱਗਣ ਦਿਆ ਵਾ ਕਿਤੇ ਵਿਆਹ ਵਿੱਚ ਹੀ ਨਾ ਰਹਿ ਜੇ ਕਿਤੇ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਐਵੇਂ ਫਿਕਰ ਨਹੀਂ ਕਰੀਦਾ ਇਹਦਾ।
ਨਹੀਂ, ਫਿਕਰ ਤੇ ਡੈਡੀ ਜੀ ਹੁੰਦਾ ਹੀ ਆ, ਹੁਣ ਸਾਰੇ ਕੰਮ ਕੀਤੇ ਆ, ਉਧਰ ਵੀ ਵਿਚਾਰਿਆਂ ਦੀਆਂ ਤਿਆਰੀਆਂ ਕਰਾਈਆਂ ਵਾ, ਹੁਣ ਇੱਧਰ ਵੀ ਸਾਰਾ ਕੁਝ ਹੋਇਆ ਵਾ, ਤੇ ਜੇ ਇਦਾਂ ਕੰਮ ਹੋ ਜੇ ਤੇ ਕਿੰਨੀ ਬੇਇੱਜ਼ਤੀ ਵਾਲੀ ਗੱਲ ਵਾ ਨਾ।
ਉਹ ਕੁਛ ਨਹੀਂ ਹੋਣਾ, ਥੋੜ੍ਹਾ ਜਿਹਾ ਸੁਭਾਅ ਇਹਦਾ ਇਦਾਂ ਦਾ ਵਾ, ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ।
ਹੁਣ ਹਾਲੇ ਤੱਕ ਉਧਰੋਂ ਨਹੀਂ ਆਏ ਹੈਗੇ, ਹੁਣ ਉਧਰ ਪਤਾ ਨਹੀਂ ਕੀ ਡਏ ਹੋਣੇ ਜਾ ਕੇ ਕਰਨ।
ਚੱਲ ਕੋਈ ਨਹੀਂ, ਕੁਛ ਨਹੀਂ ਹੁੰਦਾ ਉੱਥੇ।
ਨੀ ਗੱਲ ਸੁਣ ਮੇਰੀ, ਤੂੰ ਕਹਿਣ ਡਈ ਆ ਵੀ ਰਿਸ਼ਤਾ ਮੈਂ ਕਰਾਉਣ ਡਈ ਆ, ਉਹਨਾਂ ਤੇਰਾ ਨਾਮ ਨਹੀਂ ਲਿਆ, ਵਿੱਚ ਗੱਲ ਕੀ ਆ?
ਮੰਮੀ ਜੀ, ਇਹੋ ਗੱਲ ਤੇ ਅਸੀਂ ਕਹਿਣ ਦੇ ਸੀ ਕਿ ਮਾਮਾ ਜੀ ਰਿਸ਼ਤਾ ਕਰਾਉਂਦੇ ਆ ਉਹਨਾਂ ਦੇ, ਤੇ ਚਲੋ ਉਹ ਹੁਣ ਵਿੱਚ ਰਿਸ਼ਤੇਦਾਰੀ ਆ ਤੇ ਤਾਂ ਕਰਕੇ ਵਿੱਚ ਹਾਂ ਕਰਨੀ ਪੈਂਦੀ ਮਾੜੀ ਮੋਟੀ, ਨਹੀਂ ਤੇ ਮੈਂ ਤਾਂ ਨਹੀਂ ਅੱਗੇ ਹੋਈ ਵੀ।
ਨਹੀਂ, ਤੇਰੀ ਰਿਸ਼ਤੇਦਾਰੀ ਤੇ ਹੈਗੀ ਆ ਜੋਬਨ, ਹੈਂ, ਉਹਨਾਂ ਦੀ ਕੀ ਰਿਸ਼ਤੇਦਾਰੀ ਆ ਉਹਦੇ ਨਾਲ? ਉਹਨਾਂ ਕਿਉਂ ਨਹੀਂ ਦੱਸਿਆ ਮੈਨੂੰ? ਸਾਰੀ ਗੱਲ ਦੱਸ ਦੇਣ। ਹਾਂ,
ਉਹ ਤੇ ਮੰਮੀ ਜੀ ਹੁਣ ਉਹਨਾਂ ਦੀ ਗਲਤੀ ਹੈ ਨਾ, ਨਹੀਂ ਦੱਸਿਆ ਤੇ ਤੁਸੀਂ ਮੇਰੇ ਦੁਆਲੇ ਕੱਲ ਹੀ ਹੋਣਦੇ ਆ। ਮੈਂ ਤਾਂ ਤੁਹਾਨੂੰ ਸੱਚ ਹੀ ਦੱਸਿਆ ਨਾ ਜੋ ਕੁਝ ਹੈਗਾ ਵਾ।
ਇੱਥੇ ਆਈ ਉਹਦੇ ਨਾਲ, ਇੱਥੇ ਪੁੱਛਿਆ ਮੈਂ ਤਾਂ ਨਹੀਂ ਇਹਨੇ ਪੈਰਾਂ ਦੇ ਪਾਣੀ ਪੈ ਦਿੱਤਾ।
ਓਏ ਉਹਨਾਂ ਨੇ ਮੰਮੀ ਜੀ ਤਾਂ ਨਹੀਂ ਦੱਸਿਆ ਕਿ ਕੋਈ ਭਾਨੀ ਭੁਨੀ ਨਾ ਮਾਰਦੇ ਵਿੱਚ, ਤੁਹਾਨੂੰ ਪਤਾ ਤੇ ਹੈਗਾ ਲੋਕਾਂ ਦਾ।
ਮੰਮੀ ਜੀ, ਸਾਰੇ ਆਪੋ ਆਪਣੀ ਘਰੀ ਸਿਆਣੇ ਹੁੰਦੇ ਆ।
ਫੇਰ ਮੂੰਹ ਚੋਂ ਗੱਲ ਤੇ ਨਿਕਲ ਜਾਂਦੀ ਆ।
ਜਿੱਦਾਂ ਹੁਣ ਤੁਸੀਂ ਨਹੀਂ ਆਪਣੇ ਘਰ ਦੀ ਗੱਲ ਕੱਢਦੇ ਤੇ ਲੋਕੀ ਵੀ ਫਿਰ ਇਦਾਂ ਹੀ ਆ।
ਨਹੀਂ ਅੱਛਾ, ਫਿਰ ਇਹ ਗੱਲ ਆ ਤੇ ਇਹਨਾਂ ਪਿਓ ਪੁੱਤਾਂ ਦਾ ਨਾ ਫੈਸਲੇ ਦਾ ਮੈਨੂੰ ਲੱਗ ਗਿਆ ਪਤਾ, ਤੇ ਮੈਂ ਨਹੀਂ ਘਰ ਰਹਿਣਾ, ਮੈਂ ਲੱਗੀ ਆਪਣਾ ਸਮਾਨ ਪੈਕ ਕਰਨ।
ਡੈਡੀ ਜੀ, ਤੁਸੀਂ ਡੱਕੋ ਗਾਂਹ ਹੋ ਗਏ, ਸਾਡੀ ਤੇ ਨਾ ਮੰਨਣੀ ਨਹੀਂ ਆ।
ਉਹ ਡੱਕਣਾ ਇਹਨੂੰ ਕੀ ਆ, ਇਹਨੂੰ ਚੰਗਾ ਕੰਮ ਕਰਦੇ ਹੋਈਏ ਤਾਂ ਵੀ ਬੁਰਾ ਲੱਗਦਾ ਵਾ।
ਮੈਂ ਚੱਲ ਮਾਸੀ ਆਉਣ ਲੱਗੀ, ਆਪੇ ਸਮਝਾਉਂਦੀ ਇਹਨਾਂ ਨੂੰ, ਹੋਰ ਨਾ ਹੋਏ ਉਹਨਾਂ ਤੋਂ ਗੇਤੇ ਚੱਲ ਜਾਣ।
ਕਿਤੇ ਨਹੀਂ ਜਾਂਦੀ, ਆਪੇ ਸਮਝਾ ਲੂ ਆਣ ਕੇ।